ਬਟਾਲਾ ਦੇ ਰਹਿਣ ਵਾਲੇ ਵਰੁਣ ਸ਼ੈਲੀ ਦਾ ਵਿਦੇਸ਼ ਧਰਤੀ ਇਟਲੀ ਵਿੱਚ ਕੰਮ ਦੌਰਾਨ ਮਸ਼ੀਨ 'ਚ ਦੱਬਣ ਕਾਰਨ ਮੌਤ ਹੋ ਜਾਣ ਦਾ ਦੁਖਦ ਖਬਰ ਸਾਹਮਣੇ ਆਈ ਹੈ। ਮ੍ਰਿਤਕ ਦੀ ਉਮਰ 40 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਬਜ਼ੁਰਗ ਪਿਤਾ ਨੇ ਹੰਝੂਆਂ ਭਰੀਆਂ ਅੱਖਾਂ ਨਾਲ ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਨੇ 12 ਸਾਲ ਪਹਿਲਾਂ 7 ਲੱਖ ਦਾ ਕਰਜ਼ਾ ਚੁੱਕ ਕੇ ਵਰੁਣ ਨੂੰ ਇਟਲੀ ਭੇਜਿਆ ਸੀ। ਉਹਨਾਂ ਅੱਗੇ ਦੱਸਿਆ ਕਿ ਉੱਥੇ ਉਸ ਦਾ ਕੰਮ ਵੀ ਸੈੱਟ ਹੋ ਚੁੱਕਿਆ ਸੀ। ਅਕਸਰ ਹੀ ਉਹ ਭਾਰਤ ਆਉਂਦਾ ਸੀ ਆਪਣੇ ਬਜ਼ੁਰਗ ਪਿਤਾ ਨੂੰ ਮਿਲਣ ਲਈ, ਕਿਉਂਕਿ ਵਰੁਣ ਦੀ ਮਾਤਾ ਵੀ ਸੁਰਗਵਾਸ ਹੋ ਚੁੱਕੇ ਸਨ। ਨਵੰਬਰ 24 ਵਿੱਚ ਉਹ ਪਿਤਾ ਨੂੰ ਮਿਲਣ ਭਾਰਤ ਆਇਆ ਸੀ ਅਤੇ ਮਾਰਚ 17 ਨੂੰ ਵਾਪਸ ਇਟਲੀ ਗਿਆ ਸੀ ਅਤੇ ਅਪ੍ਰੈਲ 8 ਨੂੰ ਇਹ ਦੁਖਦ ਭਰੀ ਖਬਰ ਸਾਹਮਣੇ ਆਈ ਕਿ ਕੰਮ ਕਰਦੇ ਸਮੇਂ ਮਸ਼ੀਨ 'ਚ ਦਬ ਜਾਣ ਕਾਰਨ ਵਰੁਣ ਦੀ ਮੌਤ ਹੋ ਗਈ ਹੈ। ਵਰੁਣ ਆਪਣੇ ਪਿਤਾ ਦਾ ਸਹਾਰਾ ਸੀ ਤੇ ਬਜ਼ੁਰਗ ਪਿਤਾ ਹੁਣ ਸਰਕਾਰ ਕੋਲ ਗੁਹਾਰ ਲਗਾ ਰਹੇ ਹਨ ਕਿ ਵਰੁਣ ਦੀ ਮ੍ਰਿਤਕ ਦੇਹ ਭਾਰਤ ਲਿਆ ਕੇ ਉਸ ਦੇ ਪਰਿਵਾਰ ਨੂੰ ਸੌਂਪੀ ਜਾਵੇ, ਤਾਂ ਕਿ ਵਰੁਣ ਦੇ ਆਖਰੀ ਦਰਸ਼ਨ ਕਰ ਸਕਣ ਅਤੇ ਉਸ ਦੀਆਂ ਅੰਤਿਮ ਰਸਮਾਂ ਪੂਰੀਆਂ ਕਰ ਸਕਣ।
ਮੇਰੇ ਬੱਚਿਆਂ ਵਰਗਾ ਹੀ। ਛੋਟੇ ਸੀ ਜਦੋਂ ਮੈਂ ਇਸ ਘਰ 'ਚ ਆਈ ਸੀ, ਮੈਂ ਉਹਨਾਂ ਨੂੰ ਆਪਣੇ ਹੱਥੀਂ ਐਡੇ ਕੀਤਾ ਆ। ਸਾਨੂੰ ਤਾਂ ਬਸ ਇਹ ਪਤਾ ਲੱਗਾ ਫੋਨ 'ਤੇ ਕਿ ਉਹਦਾ ਇੱਦਾਂ ਮਸ਼ੀਨ 'ਚ ਆਉਣ ਕਰਕੇ ਉਹਦੀ ਡੈਥ ਹੋ ਗਈ ਹੈ। ਅਸੀਂ ਉੱਦਣ ਦੇ ਬਸ ਇਹੀ ਇੰਤਜ਼ਾਰ ਕਰਦੇ ਪਏ ਹਾਂ, ਕਦੀ ਸਾਨੂੰ ਫੋਨ ਆਉਂਦਾ, ਤੁਹਾਨੂੰ 10 ਦਿਨ ਤੱਕ ਕੋਈ ਖਬਰ ਦਿੱਤੀ ਜਾਊਗੀ, ਕਦੀ ਕਹਿ ਦਿੰਦੇ ਹੋਰ 5 ਦਿਨ ਲੱਗਣਗੇ। ਤਾਂ ਹਾਲੇ ਇੱਦਾਂ ਹੀ ਸਾਨੂੰ ਅੱਗੇ ਅੱਗੇ ਦਿਨ ਪਾਈ ਜਾਂਦੇ ਆ। ਅਸੀਂ ਤਾਂ ਨਹੀਂ ਸੋਚਿਆ ਸੀ ਇੱਦਾਂ ਹੀ ਭੇਜਾਂਗੇ ਅਤੇ ਸਾਨੂੰ ਇਸ ਤਰ੍ਹਾਂ ਵਾਪਸ ਮਿਲਣਾ। ਸਾਡੀ ਹੱਥ ਜੋੜ ਕੇ ਬਸ ਇਹੀ ਬੇਨਤੀ ਹੈ, ਸਾਡਾ ਬੱਚਾ ਸਾਡੇ ਤੱਕ ਪਹੁੰਚੇ ਤਾਂ ਕਿ ਅਸੀਂ ਉਹਦੀਆਂ ਅੰਤਿਮ ਰਸਮਾਂ ਪੂਰੀਆਂ ਕਰਕੇ ਉਹਦੀ ਆਤਮਾ ਨੂੰ ਸ਼ਾਂਤੀ ਦਵਾਈਏ। ਸਾਡਾ ਬੱਚਾ ਰੁਲਦਾ ਪਿਆ, ਸਾਡੇ ਕੋਲ ਇੰਨੀ ਹਿੰਮਤ ਨਹੀਂ ਹੈ। ਅਸੀਂ ਹੱਥ ਜੋੜ ਕੇ ਦੇਖੋ ਭੇਜੋ।
ਇੱਥੋਂ 10-12 ਸਾਲ ਹੋ ਗਿਆ ਸੀ। ਆਪਣੇ ਦੀਵਾਲੀ 'ਤੇ ਪਹਿਲਾਂ, ਦੀਵਾਲੀ ਤੋਂ ਬਾਅਦ ਆਇਆ ਵਾ ਅਤੇ ਆਹ 3-4 ਮਹੀਨੇ ਰਿਹਾ ਅਤੇ ਨਵੰਬਰ 'ਚ ਆਇਆ ਸੀ ਅਤੇ 17 ਤਰੀਕ ਨੂੰ ਚਲੇ ਗਿਆ ਇਹ ਮਾਰਚ, ਪਿਛਲੇ ਮਹੀਨੇ ਮਾਰਚ 'ਚ।
ਅਤੇ ਪਤਾ ਲੱਗਾ 8 ਤਰੀਕ ਨੂੰ ਵੀ ਇਹ ਆਹ ਕੰਮ ਹੋ ਗਿਆ। ਹਾਦਸੇ ਬਾਰੇ ਉੱਥੇ ਕਾਕਾ ਆਪਣਾ ਹੈਗਾ, ਉਹਨੇ ਫੋਨ ਕੀਤਾ ਵੀ ਇਹ ਮਸ਼ੀਨ ਟਰੈਕਟਰ ਦੇ ਮਗਰ ਲੱਗੀ, ਉਹ ਇਹ ਸਾਫ਼ ਕਰਨ ਡਿਆ ਸੀ, ਕੰਮ ਹੋ ਗਿਆ ਸੀ, ਸਾਫ਼ ਸਾਫ਼ ਕਰਨ ਡਿਆ ਸੀ ਅਤੇ ਉਹ ਜਿਹੜਾ ਮਾਲਕ ਸੀ ਉਹਨੇ ਆਪਣੇ ਉਹਨੂੰ ਖਿਆਲਿਆ ਨਹੀਂ ਗਾ, ਵੇਖਿਆ ਨਹੀਂ, ਉਹਨੇ ਬਟਨ ਨੱਪਤਾ ਆਣ ਕੇ ਅਤੇ ਉਹ ਪ੍ਰੈਸ ਹੋ ਗਿਆ ਉਸ ਵਿੱਚ, ਉਹਦੀ ਉੱਥੇ ਹੀ ਡੈਥ ਹੋ ਗਈ।
ਕਿੰਨੇ ਸਾਲ ਪਹਿਲਾਂ ਗਏ ਸੀ ਤੇ ਕਿਵੇਂ ਭੇਜਿਆ?
10-12 ਸਾਲ ਹੋ ਗਏ ਉਦੋਂ ਗਿਆ ਸੀ। ਹਾਂਜੀ।
ਉਹ ਕਰਜ਼ਾ ਕੁਰਜ਼ਾ ਚੁੱਕਿਆ ਹੋਣਾ ਭੇਜਣ ਲਈ?
ਹਾਂਜੀ, ਕਰਜ਼ਾ ਚੁੱਕ ਕੇ ਭੇਜੇ।
ਤੁਹਾਡੇ
ਹੋਰ ਇੰਨੇ ਪੈਸੇ ਕਬੀਲਦਾਰੀ 'ਚ ਕਿੱਥੇ ਹੁੰਦੇ? ਹਾਂ।
ਤੁਹਾਡਾ
6.5, 7 ਲੱਖ ਰੁਪਈਆ ਲੱਗਾ ਮੇਰਾ ਉਦੋਂ। ਉਹਨਾਂ ਦੀ ਬਾਡੀ ਵਾਪਸ ਆਵੇ, ਚਲੋ ਉਹਨਾਂ ਦੀ ਆਪਣੀ ਡੈੱਡ ਬੋਡੀ ਵਾਪਸ ਆਵੇ ਅਤੇ ਚਲੋ ਦਰਸ਼ਨ ਬਰਸ਼ਨ ਆਖਰੀ ਹੋ ਜਾਣ ਅਤੇ ਨਾਲੇ ਕੋਈ ਰਸਮਾਂ ਜਿਹੜੀਆਂ ਕੋਈ ਦੁਨੀਆਂਦਾਰੀ ਦੀਆਂ ਹੁੰਦੀਆਂ, ਉਹ ਵੀ ਕਰਕੇ ਪੂਰੀ।
ਦੇਖੋ ਜੀ, ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਨਾ ਸਹਿਣਯੋਗ ਹੈ। ਇਹਨਾਂ ਦਾ ਜਵਾਨ ਪੁੱਤ ਸੀ ਜਿਹੜਾ 7 ਸਾਲ ਪਹਿਲਾਂ 12 ਸਾਲ ਪਹਿਲਾਂ ਇਟਲੀ ਗਿਆ ਸੀ। ਇਹਨਾਂ ਨੇ, ਬਜ਼ੁਰਗਾਂ ਨੇ ਕਰਜ਼ਾ ਚੁੱਕ ਕੇ ਉੱਥੇ ਭੇਜਿਆ। ਬਹੁਤ ਵਧੀਆ ਸੈੱਟ ਹੋਇਆ, ਕੋਈ ਸ਼ੱਕ ਨਹੀਂ, ਮੁੰਡਾ ਬਹੁਤ ਨੇਕ ਸੀ। 7 ਸਾਲ ਬਾਅਦ ਉਹ ਸੈੱਟ ਹੋ ਕੇ ਫੇਰ ਆਇਆ ਇੱਥੇ ਇੰਡੀਆ ਦੇ ਵਿੱਚ। ਇਹਨਾਂ ਦੇ ਬਜ਼ੁਰਗਾਂ ਦਾ ਬਹੁਤ ਮਤਲਬ ਕਿ ਹੈਗਾ ਸੀ, ਇਹਨਾਂ ਨੂੰ ਸਹਿਯੋਗ ਸੀ, ਪਰ ਇੱਕ ਗੱਲ ਉਹਦੇ ਨਾਲ ਬਹੁਤ ਮਾੜੀ ਘਟਨਾ ਵਾਪਰੀ ਹੈ। ਉਸ ਤੋਂ ਬਾਅਦ 7 ਸਾਲ ਬਾਅਦ ਜਿਹੜਾ 2 ਸਾਲ ਵਾਰੀ, ਦੋ ਵਾਰੀ ਉਹ ਇੱਥੇ ਚੱਕਰ ਮਾਰਿਆ ਉਹਨੇ। ਤੀਜੀ ਵਾਰੀ ਜਦੋਂ ਉਹ ਆਇਆ, ਨਵੰਬਰ ਦੇ ਵਿੱਚ ਆਇਆ, ਨਵੰਬਰ ਤੋਂ ਬਾਅਦ ਉਹ ਮਾਰਚ ਦੇ ਵਿੱਚ ਵਾਪਸ ਗਿਆ। 8 ਅਪ੍ਰੈਲ ਨੂੰ ਜਿਹੜੀ ਇਹ ਸਾਨੂੰ ਖਬਰ ਮਿਲੀ ਸੀ ਕਿ ਉਹਦੀ ਕਿਸੇ ਮਿਸ ਹੈਪਨਿੰਗ ਕਰਕੇ ਉੱਥੇ ਡੈਥ ਹੋ ਗਈ ਹੈ। ਅਸੀਂ ਪੰਜਾਬ ਸਰਕਾਰ ਕੋਲੋਂ, ਸੈਂਟਰ ਸਰਕਾਰ ਕੋਲੋਂ, ਅੰਬੈਸੀ ਕੋਲੋਂ ਇਹੋ ਹੀ ਮੰਗ ਕਰਦੇ ਆ ਕਿ ਇਹਨਾਂ ਦੇ ਬੱਚੇ ਦੀ ਡੈੱਡ ਬੋਡੀ ਜਿਹੜੀ ਨਾ ਜਲਦੀ ਤੋਂ ਜਲਦੀ ਵਾਪਸ ਲਿਆਂਦੀ ਜਾਏ, ਤਾਂ ਕਿ ਇਹ ਆਪਣੇ ਬੱਚੇ ਦੀਆਂ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਆਪਣੇ ਵਿਧੀ ਵਿਧਾਨ ਦੇ ਨਾਲ ਕਰ ਸਕਣ। ਉਹੀ ਸਹਾਰਾ ਸੀ। ਬਾਕੀ ਇਹਨਾਂ ਦੇ ਤਿੰਨ ਬੱਚੇ ਹੈਗੇ ਨੇ, ਉਹ ਆਪਣੀ ਆਪਣੀ ਫੈਮਿਲੀ ਸੈੱਟ ਨੇ। ਉਹੀ ਇਹਨਾਂ ਨੂੰ ਖਰਚਾ ਭੇਜਦਾ ਸੀ, ਉਹੀ ਇਹਨਾਂ ਦੀ ਸਾਂਭ ਪੂਛ ਕਰਦਾ ਸੀ।